ਕਿ ਇਸ ਟਾਈਮ ਕਿਸਾਨਾਂ ਦੀ ਜਿਹੜੀ 40,000 ਏਕੜ ਜ਼ਮੀਨ ਦੀ ਐਕਵਾਇਰਮੈਂਟ ਵਿੱਚ ਗੱਲ ਚੱਲ ਰਹੀ ਹੈ, ਇਹ ਕਿੱਥੇ ਤੱਕ ਜਾਇਜ਼ ਹੈ ਜੀ ਇਹ?
ਤੁਸੀਂ ਅਰਬਨ ਸੈਂਟਰ ਬਣਾ ਵੀ ਦੋਗੇ, ਲੋਕ ਤੇ ਜਿਨ੍ਹਾਂ ਦੇ ਕੋਲ ਜ਼ਮੀਨ ਹੈਗੀ ਹੈ, ਉਹ ਤੇ ਆਪਣਾ 600 ਗੱਜ ਲੈ ਕੇ ਸਾਈਡ ਦੇ ਉੱਤੇ ਬਹਿ ਜਾਣਗੇ। ਉੱਥੇ ਜਿਹੜੇ ਵਿਚਾਰੇ ਚਾਹ ਬਣਾਉਂਦੇ ਨੇ, ਜਿਹੜੇ ਬਾਰਬਰ ਨੇ, ਜਿਹੜੇ ਦੂਸਰੀਆਂ ਸਰਵਿਸਿਜ਼ ਦਿੰਦੇ ਨੇ, ਮੋਚੀ ਨੇ, ਤੇਲੀ ਨੇ, ਕੋਈ ਸਕੂਟਰ ਦਾ ਮਕੈਨਿਕ ਹੈ, ਉਹ ਕਿੱਥੇ ਜਾਣਗੇ? ਹਾਂ, ਤੁਸੀਂ ਏਡੇ ਬੰਦਿਆਂ ਨੂੰ ਡਿਸਪਲੇਸ ਕਰ ਰਹੇ ਹੋ ਤੇ ਉਹਨਾਂ ਬੰਦਿਆਂ ਦੇ ਵਾਸਤੇ ਤੁਹਾਡੇ ਕੋਲ ਕੋਈ ਤਰੀਕਾ ਹੀ ਹੈ ਨਹੀਂ। ਸੋ ਦੇਅਰਫੋਰ ਤੁਸੀਂ ਜ਼ਮੀਨ ਦੇ ਨਾਲ ਖਿਲਵਾੜ ਕਰੋਗੇ ਤੇ ਇਸ ਤਰੀਕੇ ਨਾਲ ਤੁਸੀਂ ਸਾਡੀ ਖੇਤੀ ਖਰਾਬ ਕਰੋਗੇ ਤੇ ਬਾਹਰ ਦੇ ਬੰਦਿਆਂ ਨੂੰ ਲਿਆ ਕੇ ਉੱਥੇ ਤੁਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰੋਗੇ, ਇਹ ਪੰਜਾਬੀ ਕਦੀ ਮੰਨਣਗੇ ਨਹੀਂ।
ਸੈਸ਼ਨ ਚੱਲ ਰਿਹਾ ਹੈ, ਸੈਸ਼ਨ ਸਪੈਸ਼ਲ ਚਲਾਇਆ ਨੇ ਇੱਕ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦਾ ਜਿਹੜਾ ਸੀ ਮਾਮਲਾ, ਉਹਦੇ ਬਿੱਲ ਬਾਰੇ ਲਿਆ ਰਿਹਾ, ਅੱਜ ਸ਼ਾਇਦ ਆ ਜਾਏਗਾ, ਉਹਦੇ ਬਾਰੇ ਤੁਸੀਂ ਕੀ ਜਾਣਦੇ?
ਕਿੰਨੇ ਕੁ ਬਿੱਲ ਬਣਾਓਗੇ, ਕੀ ਕੁਝ ਕਰੋਗੇ? ਕਿਸੇ ਨੂੰ ਤੁਸੀਂ ਉਮਰ ਕੈਦ ਦੇ ਦੋਗੇ, ਕਿਸੇ ਨੂੰ ਤੁਸੀਂ ਜੜ੍ਹ ਦੇ ਵਿੱਚ ਕਿਉਂ ਨਹੀਂ ਜਾਂਦੇ ਕਿ ਇਹ ਸੈਕਰੀਲੇਜ ਹੋਈ ਕਿਉਂ ਰਹੀ ਹੈ? ਇਹਨੂੰ ਅਸੀਂ ਰੋਕਣਾ ਕੀ ਹੈ? ਇਹਨੂੰ ਰੋਕਣ ਦੇ ਵਾਸਤੇ ਗਵਰਨਮੈਂਟ ਨੇ ਐਸਜੀਪੀਸੀ ਦੇ ਨਾਲ ਮਿਲ ਕੇ ਕੋਈ ਇਨਫੋਰਮੇਸ਼ਨ ਕੈਂਪੇਨ ਦੀ ਪਹਿਲ ਕੀਤੀ ਹੈ? ਕੋਈ ਇੰਟੈਲੀਜੈਂਸ ਦੀ ਉਹਨਾਂ ਨੇ ਕੋਈ ਪਹਿਲ ਕੀਤੀ ਹੈ ਕਿ ਸਾਨੂੰ ਪਤਾ ਲੱਗੇ ਕਿ ਕੌਣ ਐਸੇ ਐਲੀਮੈਂਟਸ ਨੇ ਜੋ ਇਹਨੂੰ ਕਰਨਾ ਚਾਹੁੰਦੇ ਨੇ? ਜਿਹੜੀ ਫੋਰਸੀਬਲ ਕਨਵਰਜਨ ਹੋ ਰਹੀ ਹੈ, ਬਿਨਾਂ ਵਜ੍ਹਾ ਦੇ ਤੁਹਾਡਾ ਮਿਸ ਇਨਫੋਰਮੇਸ਼ਨ ਦੇ ਕੇ ਧਰਮਾਂਤਰ ਹੋ ਰਿਹਾ ਹੈ, ਉਹਨੂੰ ਰੋਕਣ ਦੀ ਕਿਸੇ ਨੇ ਕੋਸ਼ਿਸ਼ ਕੀਤੀ? ਫਿਰ ਜਦੋਂ ਤੁਸੀਂ ਉਹ ਕਰਦੇ ਹੋ, ਜਦੋਂ ਕੋਈ ਇੱਥੇ ਟੈਨਸ਼ਨ ਫੈਲਾਉਂਦਾ ਹੈ, ਕਿਸੇ ਧਰਮ ਦੇ ਬਾਰੇ ਗਲਤ ਕਹਿੰਦਾ ਹੈ, ਤਾਂ ਫਿਰ ਕੋਈ ਕੁਝ ਗਲਤ ਵੀ ਕਰ ਵੀ ਦਿੰਦਾ ਹੈ। ਜਿਹੜੇ ਲੋਕਾਂ ਦੇ ਛੋਟੇ ਦਿਮਾਗ ਹੁੰਦੇ ਨੇ, ਉਹ ਕਰ ਵੀ ਦਿੰਦੇ ਨੇ।
ਮਜੀਠੀਆ ਸਾਹਿਬ ਨੂੰ ਜੇਲ੍ਹ 'ਚ ਰੱਖਿਆ ਉਹਨਾਂ ਨੇ। ਜਿਵੇਂ ਲੋਕਾਂ ਦੀ ਆਵਾਜ਼ ਆ, ਲੋਕੀ ਚਲੋ ਅਕਾਲੀ ਦਲ ਵੀ ਕਹਿ ਰਿਹਾ ਵੀ ਇਹਨਾਂ ਨੇ ਸਾਡੇ ਨਾਲ ਚੀਜ਼ ਦਾ ਮਾਨ ਸਾਹਿਬ ਨੇ ਗੁੱਸਾ ਕੱਢਿਆ।
There has to be zero tolerance to drugs. ਅਗਰ ਇਹ ਗਵਰਨਮੈਂਟ ਹੈ, ਸਰਕਾਰ ਹੈ, ਸਰਕਾਰ ਜਿਹੜੀ ਹੈ ਉਹ ਕਿਸੇ ਕਾਇਦੇ ਕਾਨੂੰਨ ਦੇ ਨਾਲ ਚੱਲਦੀ ਹੈ, ਕਿਸੇ ਤਰੀਕੇ ਨਾਲ ਚੱਲਦੀ ਹੈ। ਐਵੇਂ ਫੜ ਕੇ ਤੇ ਮਜੀਠੀਆ ਜੀ ਨੂੰ ਅੰਦਰ ਕਰ ਨਹੀਂ ਸਕਦੇ।
ਜੀ, ਮਾਨ ਸਾਹਿਬ ਥੋੜਾ ਮੋਦੀ ਸਾਹਿਬ ਦੇ ਪਿੱਛੇ ਉਹਨਾਂ ਨੂੰ ਥੋੜੀ ਉਹਨਾਂ ਦੀ ਸ਼ਬਦਾਵਲੀ ਹੈ ਥੋੜੀ ਹਲਕੀ ਲੱਗ ਰਹੀ ਹੈ।
ਮਾਨ ਸਾਹਿਬ ਖੁਦ ਬਾਹਰ ਨਹੀਂ ਸੀ ਗਏ? ਜਿੰਨੀ ਕੁ ਉਹਨਾਂ ਦੀ ਸ਼ਮਤਾ ਸੀ, ਬਾਹਰ ਗਏ, ਸ਼ਰਾਬ ਪੀ ਕੇ ਫਿਰ ਜਹਾਜ਼ ਤੋਂ ਉਤਾਰੇ ਵੀ ਗਏ, ਸਾਰਿਆਂ ਨੂੰ ਪਤਾ ਹੈ। ਪਹਿਲੇ ਆਪਣੇ ਵੱਲ ਦੇਖ ਲੈਣਾ ਚਾਹੀਦਾ, ਫਿਰ ਦੂਸਰੇ ਦੀ ਗੱਲ ਕਰਨੀ ਚਾਹੀਦੀ ਹੈ। ਹੈਂ? ਮੋਦੀ ਸਾਹਿਬ ਨੂੰ ਦੇਸ਼ ਨੇ ਇੱਕ ਮੈਂਡੇਟ ਦਿੱਤਾ ਹੋਇਆ ਹੈ, ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈਗੇ ਨੇ, ਉਹਨਾਂ ਨੇ ਜਿਹੜਾ ਕੰਮ ਕਰਨਾ ਹੈ, ਉਹਨਾਂ ਨੇ ਕਰਨਾ ਹੈ। ਤੁਸੀਂ ਯਾਰ ਆਪਣਾ ਕੰਮ ਸੰਭਾਲੋ। ਦੇਸ਼ ਦੇ ਉੱਤੇ ਐਦਾਂ ਦੀਆਂ ਟਿੱਪਣੀਆਂ ਕਰਨੀਆਂ, ਇਹ ਕੋਈ ਕਾਮੇਡੀ ਸਰਕਸ ਤੇ ਚੱਲ ਨਹੀਂ ਨਾ ਰਿਹਾ।
ਬਿਲਕੁਲ, ਲੇਕਿਨ ਜਿਸ ਤਰ੍ਹਾਂ ਕਾਂਗਰਸ 'ਚ ਥੋੜੀ ਆਪ 'ਚ ਗੁੱਟਬੰਦੀ ਹੈ, ਕਿਆ ਬੀਜੇਪੀ 'ਚ ਵੀ ਪੰਜਾਬ 'ਚ ਆਪ 'ਚ ਗੁੱਟਬੰਦੀ ਹੈ?
ਹੋਣੀ ਚਾਹੀਦੀ ਹੈ।
ਜਿਸ ਪਾਰਟੀ ਦੇ ਵਿੱਚ ਇਨਸਾਨ ਦੀ ਇੰਡੀਪੈਂਡੈਂਟ ਵਿਊ ਨਹੀਂ ਹੈ, ਜਿਸ ਪਾਰਟੀ ਦੇ ਵਿੱਚ ਇਨਸਾਨ ਨੂੰ ਇਹ ਉਹਦੇ ਕੋਲ ਆਪਸ਼ਨ ਹੀ ਨਹੀਂ ਹੈ ਕਿ ਉਹ ਆਪਣੀ ਗੱਲ ਨੂੰ ਰੱਖ ਸਕੇ, ਸਾਰੇ ਬੰਦੇ ਜਿਹੜੇ ਨੇ ਹਰ ਚੀਜ਼ ਨੂੰ ਤੇ ਸਹਿਮਤ ਨਹੀਂ ਨਾ ਹੋ ਸਕਦੇ। ਆਪਸ ਦੇ ਵਿੱਚ ਡਿਸਕਸ਼ਨ ਕਰਕੇ ਗੱਲ ਇਹ ਹੁੰਦੀ ਹੈ ਕਿ ਜਦੋਂ ਨਿਰਣੇ ਹੋ ਗਿਆ, ਉਸ ਨਿਰਣੇ ਨੂੰ ਕਿਹੜੇ ਤਰੀਕੇ ਨਾਲ ਅਪਲਾਈ ਕੀਤਾ ਜਾ ਰਿਹਾ। ਜਦੋਂ ਤੱਕ ਨਿਰਣੇ ਨਹੀਂ ਹੋਇਆ, ਉਹਦੇ ਉੱਤੇ ਗੱਲਬਾਤ ਤੇ ਹੋਏਗੀ ਹੋਏਗੀ।
ਨਸ਼ਾ ਵਿਰੁੱਧ, ਜਿਹੜੇ ਨਸ਼ੇ ਕਹਿੰਦੇ ਨਸ਼ਾ ਚੱਲ ਰਿਹਾ ਉਹਦੇ ਵਿਰੁੱਧ ਹੋਵੇ ਕਿ ਹਾਂ ਵੀ ਨਸ਼ਾ ਅਸੀਂ ਖਤਮ ਕਰ ਦੇਣਾ, ਨਸ਼ਾ ਅਸੀਂ ਖਤਮ ਕਰ ਦੇਣਾ। ਇਹ ਕਿਆ ਜਿਵੇਂ ਛੋਟੇ ਘਰਾਂ 'ਚ, ਛੋਟੇ ਪਰਿਵਾਰਾਂ 'ਚ ਜਾਂ ਛੋਟੇ ਜਿਹੜੇ ਹੁੰਦੇ ਨੇ ਆਪਾਂ ਖੂਹ ਦੇ ਡੱਡੂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਦੇ ਘਰ ਢਾਹ ਰਹੇ ਨੇ ਜਾਂ ਕੁਝ ਹੋਰ ਢਾਹ ਰਹੇ ਨੇ, ਇਹ ਕੀ ਜਾਇਜ਼ ਹੈ ਜਾਂ ਨਜਾਇਜ਼?
ਕਈ ਹੁੰਦੇ ਨੇ ਉਹਨਾਂ ਦੇ ਘਰ ਦੇ ਵਿੱਚ ਇੱਕ ਬੰਦਾ ਜਾਂ ਦੋ ਬੰਦੇ ਕ੍ਰਿਮੀਨਲ ਹੁੰਦੇ ਨੇ ਹਾਂ, ਤੇ ਜਿਹੜਾ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਕ੍ਰਿਮੀਨਲ ਹੈਗਾ ਤੇ ਉਹਨੇ ਤੁਸੀਂ ਉਹਦਾ ਪੂਰਾ ਘਰ ਹੀ ਢਾਹ ਤੇ ਦੂਸਰਿਆਂ ਦਾ ਕੀ ਕਸੂਰ ਸੀਗਾ?
ਜੀ।
ਉਹ ਤੇ ਪਹਿਲੇ ਵਿਚਾਰੇ ਉਸ ਬੰਦੇ ਦੇ ਕਾਰਨਾਮਿਆਂ ਕੋਲੋਂ ਦੁਖੀ ਚੱਲ ਰਹੇ ਨੇ ਹੈਂ, ਰੋਜ਼ ਦਿਹਾੜੀ ਪੁਲਿਸ ਦੇ ਚੱਕਰ ਕੱਟਣੇ ਪੈਂਦੇ ਨੇ, ਕਿੱਥੇ ਹੈ, ਕੀ ਹੈ।
ਜੀ।
ਸੋ ਇਹਨਾਂ ਤਰੀਕਾਂ ਦੇ ਨਾਲ ਨਸ਼ੇ ਜਿਹੜੇ ਨੇ ਇਹ ਬੰਦ ਨਹੀਂ ਹੁੰਦੇ।
Soch Di Shakti ਦੇਖਣ ਵਾਲੇ ਸਾਰੇ ਦਰਸ਼ਕੋ, ਅਸੀਂ ਹਰ ਵਾਰ ਕੋਈ ਨਾ ਕੋਈ ਉਪਰਾਲਾ ਕਰਦੇ ਹਾਂ। ਅਸੀਂ ਹਰ ਇੱਕ ਜਿਹੜਾ ਸਮਾਜ ਅੱਛਾ ਕੰਮ ਕਰ ਰਿਹਾ ਉਹਨੂੰ ਅਸੀਂ ਆਪ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਕੋਈ ਐਗਰੀਕਲਚਰ ਦਾ ਹੋਵੇ, ਐਜੂਕੇਸ਼ਨ ਦਾ ਹੋਵੇ, ਕਿਸੇ ਵੀ ਫੀਲਡ ਦਾ ਹੋਵੇ। ਅੱਜ ਤੁਹਾਡੇ ਨਾਲ ਗੱਲ ਕਰਾਵਾਂਗੇ ਪੋਲੀਟੀਕਲ ਲੀਡਰ, ਪੋਲੀਟੀਕਲ ਸ਼ਖਸੀਅਤ ਸਰਦਾਰ JaibansSingh ਜੀ। ਇਹ ਬੀਜੇਪੀ ਦੇ ਚੀਫ ਸਪੋਕਸਮੈਨ, ਜੋ ਕਿ ਕਾਫੀ ਸਮੇਂ ਤੋਂ ਪਾਰਟੀ ਨਾਲ ਜੁੜੇ ਹੋਏ ਨੇ। ਅੱਜ ਉਹਨਾਂ ਤੋਂ ਪੁੱਛਦੇ ਹਾਂ ਕਿ ਵੀ ਇਹਨਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਆਪਣੀਆਂ ਸੇਵਾਵਾਂ ਜਿਹੜੀ ਨਿਭਾ ਰਹੇ ਨੇ, ਉਹ ਕਿੱਥੇ ਤੱਕ ਜਾ ਸਕੇ ਨੇ ਇਹ, ਅਤੇ ਅੱਜ ਕੱਲ੍ਹ ਕੀ ਕਰ ਰਹੇ ਨੇ, ਜੋ ਹਾਲਾਤ ਅੱਜ ਦੇ ਨੇ, ਜੋ ਪੰਜਾਬ 'ਚ ਹਾਲਾਤ ਚੱਲ ਰਹੇ ਨੇ, ਉਹਦੇ ਬਾਰੇ ਖਾਸ ਕਰਕੇ ਉਹ ਚਰਚਾ ਜ਼ਰੂਰ ਕਰਾਂਗੇ। ਸਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਇੱਕ ਪੰਜਾਬ ਦੀ ਜੇ ਆਪਾਂ ਗੱਲ ਕਰੀਏ ਅੱਜ, ਤੇ ਪੰਜਾਬ ਦਾ ਮਾਹੌਲ ਆਪਾਂ ਦੇਖ ਰਹੇ ਹਾਂ, ਜੋ ਇਸ ਟਾਈਮ ਮਾਹੌਲ ਚੱਲ ਰਿਹਾ ਅੱਜ ਪ੍ਰੈਜ਼ੈਂਟ ਚੱਲ ਰਿਹਾ, ਉਹਦੇ ਬਾਰੇ ਤੁਸੀਂ ਪਹਿਲਾਂ ਆਪਾਂ ਸਵਾਲ ਇਹ ਰੱਖਣਾ ਕਿ ਕੀ ਮਾਹੌਲ ਚੱਲ ਰਿਹਾ ਔਰ ਕਿੱਧਰ ਨੂੰ ਚੱਲ ਰਿਹਾ ਇਹ।
ਦਲਜੀਤ ਜੀ, ਇੱਦਾਂ ਹੈ ਕਿ ਮੈਂ ਹੁਣ ਸ਼ੁਰੂ ਕਰ ਦੇਵਾਂ ਕਿ ਸਰਕਾਰ ਨੇ ਇਹ ਕੀਤਾ, ਸਰਕਾਰ ਨੇ ਉਹ ਕੀਤਾ, ਉਹਦੇ ਨਾਲ ਕੁਝ ਫਾਇਦਾ ਨਹੀਂ ਹੁੰਦਾ।
ਜੀ।
ਹੈਂ, ਤੇ ਮੈਂ ਇੱਥੇ ਸਰਕਾਰ ਦੀ ਨਿੰਦਾ ਕਰਨ ਵਾਸਤੇ ਨਹੀਂ ਆਇਆ।
ਜੀ।
ਸਰਕਾਰ ਜਿੰਨੀ ਕੁ ਉਹਦੀ ਸ਼ਮਤਾ ਹੈਗੀ ਆਪਣਾ ਕੰਮ ਕਰੀ ਜਾ ਰਹੀ ਹੈ।
ਜੀ।
ਪਰ ਜੋ ਮਾਹੌਲ ਹੈ, ਤਿੰਨ ਚਾਰ ਗੱਲਾਂ ਤੋਂ ਉਹ ਮਾਹੌਲ ਜਿਹੜਾ ਉਹ ਬਹੁਤ ਚਿੰਤਾਜਨਕ ਹੈ।
ਜੀ, ਜੀ।
ਪੰਜਾਬ ਦੇ ਲੋਕਾਂ ਨੇ ਜਦੋਂ 2022 ਦੇ ਵਿੱਚ ਇਲੈਕਸ਼ਨ ਦੇ ਵਿੱਚ ਵੋਟ ਕੀਤਾ ਸੀਗਾ ਤੇ ਇੱਕ ਬਦਲਾਅ ਵਾਸਤੇ ਵੋਟ ਕੀਤਾ ਸੀਗਾ। ਉਹਨਾਂ ਬਦਲਾਅ ਵੀ ਨਾ ਕਹੋ, ਉਹਨਾਂ ਦੇ ਦਿਲ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਸੀਗੀਆਂ, ਐਸੀ ਸ਼ੰਕਾ ਸੀਗੀ, ਐਸੇ ਪ੍ਰੋਬਲਮ ਸੀਗੇ ਪੰਜਾਬ ਦੇ ਜਿਹੜੇ ਸਾਰਿਆਂ ਨੂੰ ਪਤਾ ਸੀਗੇ ਕਿ ਉਹ ਦੂਰ ਹੋਣ।
ਜੀ।
ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਉਹਨਾਂ ਵਿੱਚੋਂ ਕਿਸੇ ਵੀ ਪ੍ਰੋਬਲਮ ਨੂੰ ਦੂਰ ਕਰਨ ਦੀ ਗੱਲ ਤੇ ਛੱਡੋ, ਪਹਿਲ ਵੀ ਨਹੀਂ ਹੋਈ।
ਬਿਲਕੁਲ।
ਤੇ ਉਹਦੇ ਇਲਾਵਾ ਜਿਹੜਾ ਹੈਗਾ ਪ੍ਰੋਬਲਮ ਜਿਹੜੀ ਉਹ ਵੱਧਦੀ ਗਈ। ਹੁਣ ਤੁਸੀਂ ਕਿਹਾ ਹੈ ਕਿ ਕੀ ਇੱਥੇ ਹਾਲਾਤ ਨੇ, ਤਿੰਨ ਚਾਰ ਚੀਜ਼ਾਂ ਜਿਹੜੀਆਂ ਨੇ ਉਹ ਸਾਨੂੰ ਬਹੁਤ ਤੰਗ ਕਰ ਰਹੀਆਂ ਨੇ।
ਜੀ ਜੀ
ਸਭ ਤੋਂ ਪਹਿਲੇ ਸਾਡਾ ਡਰੱਗ ਮੈਨੇਸ ਸਾਡੇ ਕਾਬੂ 'ਚ ਨਹੀਂ ਆ ਰਿਹਾ।
ਜੀ।
ਦੂਸਰੀ ਗੱਲ, ਲਾਅ ਐਂਡ ਆਰਡਰ ਸਾਡੇ ਕਾਬੂ 'ਚ ਨਹੀਂ ਆ ਰਿਹਾ।
ਜੀ।
ਤੀਸਰੀ ਗੱਲ, ਇਹ ਜਿਹੜਾ ਵੀਟ ਰਾਈਸ ਦਾ ਸਾਈਕਲ ਤੋੜ ਕੇ ਅਸੀਂ ਆਪਣੀ ਐਨਵਾਇਰਮੈਂਟ ਨੂੰ ਬਚਾਉਣਾ ਸੀਗਾ, ਪੌਣ ਗੁਰੂ ਪਾਣੀ ਪਿਤਾ ਹੈ, ਜਿਹੜਾ ਅਸੀਂ ਆਪਣੇ ਪਾਣੀ ਨੂੰ ਬਚਾਉਣਾ ਸੀਗਾ, ਜਿਹੜਾ ਅਸੀਂ ਆਪਣੇ ਖੇਤੀ ਨੂੰ ਠੀਕ ਕਰਨਾ ਸੀਗਾ, ਉਹਦੇ ਵਿੱਚ ਕੋਈ ਪਹਿਲ ਨਹੀਂ ਹੋਈ।
ਜੀ, ਜੀ।
ਦੇਖੋ, ਖੇਤੀ ਇਹ ਗੱਲ ਤੇ ਸਾਨੂੰ ਸਮਝ ਕੇ ਚੱਲਣਾ ਚਾਹੀਦਾ ਹੈ that we are agricultural state ਤੇ ਹਜੇ ਤੱਕ ਬਹੁਤ ਦੇਰ ਤੱਕ ਅਸੀਂ ਐਗਰੀਕਲਚਰਲ ਹੀ ਰਹਿਣਾ ਹੈ।
ਜੀ, ਬਿਲਕੁਲ।
ਸੋ ਸਾਨੂੰ ਆਪਣੇ ਐਗਰੀਕਲਚਰ ਨੂੰ ਮੋਡੀਫਾਈ ਕਰਨਾ ਤੇ ਉਹਨੂੰ ਹੋਰ ਉਹਨੂੰ ਬੜ੍ਹੋਤੀ ਦੇਣੀ, ਉਹਨੂੰ ਸਾਇੰਟੀਫਿਕਲੀ ਅੱਗੇ ਲੈ ਕੇ ਜਾਣਾ ਬਹੁਤ ਹੀ ਜ਼ਰੂਰੀ ਸੀਗਾ।
ਜਿਵੇਂ ਹੁਣ ਤੁਸੀਂ ਖੇਤੀ ਦੀ ਗੱਲ ਕਰ ਰਹੇ ਹੋ ਤੇ ਖੇਤੀ ਦੇ ਨਾਲ ਆਪਾਂ ਦੇਖੀਏ ਇਸ ਟਾਈਮ ਕਿਸਾਨਾਂ ਦੀ ਜਿਹੜੀ 40,000 ਏਕੜ ਜ਼ਮੀਨ ਦੀ ਰਿਕੁਆਇਰਮੈਂਟ ਦੀ ਗੱਲ ਚੱਲ ਰਹੀ ਹੈ, ਇਹ ਕਿੱਥੇ ਤੱਕ ਜਾਇਜ਼ ਹੈ ਜੀ? ਇਹ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ ਹੈ?
ਆ ਤੇ ਜੀ ਹੁਣ ਮੈਂ ਇਹਦੇ ਉੱਤੇ ਬਹੁਤ ਵੱਡਾ ਆਰਟੀਕਲ ਲਿਖ ਦਿੱਤਾ ਹੈ 250 ਵਰਡ ਦਾ, ਜਿਹੜਾ ਮੇਰਾ ਚੈਨਲ ਹੈ ਦਾ ਪੰਜਾਬ ਪਲਸ, ਉਹਦੇ ਵਿੱਚ ਆ ਗਿਆ ਹੈ।
ਜੀ ਜੀ
ਪੰਜਾਬੀ 'ਚ ਵੀ ਲਿਖਿਆ ਹੈ ਤੇ ਇੰਗਲਿਸ਼ 'ਚ ਵੀ ਲਿਖਿਆ ਹੈ।
ਜੀ।
ਇਹ ਇੱਕ ਬਹੁਤ ਡਿਜ਼ਾਸਟਰਸ ਸਕੀਮ ਹੈਗੀ ਹੈ।
ਜੀ।
ਹਾਂ, ਜੋ ਵੀ ਇਹਨਾਂ ਦੀ ਮਨਸ਼ਾ ਹੈ, ਇਹਦੇ 'ਚ ਤਿੰਨ ਚਾਰ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੰਦਾ। ਸਭ ਤੋਂ ਪਹਿਲੀ ਗੱਲ ਇਹ ਹੈ ਦਲਜੀਤ ਜੀ ਕਿ ਸਾਡੀ ਆਬਾਦੀ ਹੈ 1 ਪੁਆਇੰਟ ਕਿੰਨੇ 3 ਕਰੋੜ ਦੇ ਨੇੜੇ ਤੇੜੇ।
ਜੀ।
ਸਾਡਾ per kilometre we are 576 or something of that sort, ਹੈ, whereas Delhi is 2000 people per square kilometer ਹੈ।
ਜੀ ਜੀ
ਗੁਰਗਾਉਂ ਹੈਗਾ ਕੋਈ 1200 ਪੀਪਲ ਪਰ ਸਕੁਅਰ ਕਿਲੋਮੀਟਰ।
ਜੀ।
ਹੁਣ ਦੇਖੋ, ਐਡੀ ਜਿਹੜੀ 500 ਵਾਲੀ ਪਰ ਸਕੁਅਰ ਕਿਲੋਮੀਟਰ ਨਾਲ ਤੁਸੀਂ ਦੇਖੋ ਕਿ ਸਾਡਾ ਜਿਹੜਾ ਟਰਨਓਵਰ ਹੈਗਾ, ਪੋਪੂਲੇਸ਼ਨ ਟਰਨਓਵਰ ਹੈ, ਉਹ ਮਾਈਨਸ 'ਚ ਚੱਲ ਰਿਹਾ।
ਜੀ।
ਸੋ ਸਾਨੂੰ ਹਾਈ ਰਾਈਜ਼ ਦੀ ਜ਼ਰੂਰਤ ਕੀ ਹੈ? ਤੁਸੀਂ ਪਟਿਆਲੇ 'ਚ ਚਾਰੋਂ ਓਰ ਦੇਖ ਲਓ, ਕੋਈ ਫਲੈਟ ਬਣਾ ਰਿਹਾ? ਸਭ ਕੋਠੀਆਂ ਪਾਉਂਦੇ ਨੇ।
ਜੀ ਬਿਲਕੁਲ।
ਜ਼ਮੀਨ ਹੈਗੀ ਹੈ, ਕੋਠੀਆਂ ਲੋਕ ਪਾਉਂਦੇ ਨੇ, ਪੈਸਾ ਹੈਗਾ।
ਜੀ
ਤੇ ਇਹ ਜਿਹੜੀਆਂ 27 ਉੱਥੇ ਅਰਬਨ ਸੈਂਟਰ ਜਿਹੜੇ ਖੋਲ ਰਹੇ ਨੇ, ਇਹ ਕਿਹਦੇ ਵਾਸਤੇ ਖੋਲ ਰਹੇ ਨੇ?
ਜੀ।
ਇੱਥੇ ਨਾ ਤੁਹਾਡੇ ਕੋਲ ਕੋਈ ਪੈਸਾ, ਨਾ ਕੋਈ ਅਰਬਨ ਸੈਂਟਰ 'ਚ ਰਹਿਣਾ ਚਾਹੁੰਦਾ ਹੈ, ਨਾ ਕੋਈ ਇੱਥੇ ਬਿਜ਼ਨਸ ਕਰਨੀ ਚਾਹੁੰਦਾ, ਬਾਹਰ ਵਾਲੇ ਲੋਕਾਂ ਦੇ ਵਾਸਤੇ ਖੋਲ ਰਹੇ ਨੇ।
ਜੀ।
That is one point.
Okay ਜੀ।
ਸੈਕੰਡ ਪੁਆਇੰਟ ਇਹ ਹੈ ਕਿ ਦੇਖੋ, ਜ਼ਮੀਨ ਤੇ ਤੁਸੀਂ ਪਹਿਲੀ ਗੱਲ ਤੇ ਮੈਨੂੰ ਪਤਾ ਲੱਗਿਆ ਕਿ ਜਿੱਥੇ ਇਹਨਾਂ ਨੇ ਲੁਧਿਆਣੇ 'ਚ ਕੀਤਾ, ਉੱਥੇ ਸਿਰਫ 8 ਬੰਦੇ ਮੰਨੇ ਨੇ ਇਸ ਪੂਲਿੰਗ ਦੇ ਵਾਸਤੇ, ਤੇ ਹੁਣ ਇਹਨਾਂ ਨੇ ਕੋਈ ਟਵੀਕ ਵੀ ਕੀਤੀ ਆਪਣੀ ਪਾਲਿਸੀ।
ਜੀ ਜੀ।
ਹਾਂ, ਤੇ ਦੂਸਰੀ ਗੱਲ ਇਹਦੇ ਵਿੱਚ ਇਹ ਹੈ ਕਿ ਤੁਸੀਂ ਅਰਬਨ ਸੈਂਟਰ ਬਣਾ ਵੀ ਦੋਗੇ, ਲੋਕ ਤੇ ਜਿਨ੍ਹਾਂ ਦੇ ਕੋਲ ਜ਼ਮੀਨ ਹੈਗੀ ਹੈ ਉਹ ਤੇ ਆਪਣਾ 600 ਗਜ ਲੈ ਕੇ ਸਾਈਡ ਦੇ ਉੱਤੇ ਬਹਿ ਜਾਣਗੇ।
ਜੀ।
ਉੱਥੇ ਜਿਹੜੇ ਵਿਚਾਰੇ ਚਾਹ ਬਣਾਉਂਦੇ ਨੇ, ਜਿਹੜੇ ਬਾਰਬਰ ਨੇ, ਜਿਹੜੇ ਦੂਸਰੀਆਂ ਸਰਵਿਸਿਜ਼ ਦਿੰਦੇ ਨੇ, ਮੋਚੀ ਨੇ, ਤੇਲੀ ਨੇ, ਕੋਈ ਸਕੂਟਰ ਦਾ ਮਕੈਨਿਕ ਹੈ, ਉਹ ਕਿੱਥੇ ਜਾਣਗੇ?
ਜੀ।
ਹਾਂ, ਤੁਸੀਂ ਐਡੇ ਬੰਦਿਆਂ ਨੂੰ ਡਿਸਪਲੇਸ ਕਰ ਰਹੇ ਹੋ ਤੇ ਉਹਨਾਂ ਬੰਦਿਆਂ ਦੇ ਵਾਸਤੇ ਤੁਹਾਡੇ ਕੋਲ ਕੋਈ ਤਰੀਕਾ ਹੀ ਹੈ ਨਹੀਂ।
ਜੀ ਜੀ।
ਤੀਸਰੀ ਗੱਲ, ਤੁਸੀਂ ਅੰਦਾਜ਼ਾ ਲਗਾਓ ਕਿ ਜਦੋਂ ਦੇ ਮੁਗਲ, ਜਦੋਂ ਦੇ ਮੁਸਲਮਾਨਾਂ ਨੇ ਇੱਥੇ ਰਾਜ ਕੀਤਾ ਹੈ, ਉਦੋਂ ਦਾ ਅਸੀਂ ਜਿਹੜੇ ਪੰਜਾਬੀ ਹਾਂ, ਅਸੀਂ ਜੱਦੋ-ਜਹਿਦ 'ਚ ਪਏ ਹਾਂ, ਅਸੀਂ ਲੜਾਈ ਝਗੜੇ 'ਚ ਪਏ ਹਾਂ। ਕਿਹਦੇ ਵਾਸਤੇ ਪਏ ਹਾਂ? The center point is land.
ਜੀ।
LAND, land, ਜ਼ਮੀਨ।
ਜੀ ਬਿਲਕੁਲ।
ਹਾਂ।
ਜੀ।
ਤੇ ਸਾਡੇ ਵਾਸਤੇ ਆਪਣੀ ਜ਼ਮੀਨ ਕਿਸੇ ਨੂੰ ਦੇਣਾ ਇਹ ਪਾਪ ਕਰਨ ਦੇ ਬਰਾਬਰ ਹੈ।
ਜੀ।
ਸੋ ਦੇਅਰਫੋਰ ਤੁਸੀਂ ਜ਼ਮੀਨ ਦੇ ਨਾਲ ਖਿਲਵਾੜ ਕਰੋਗੇ ਤੇ ਇਸ ਤਰੀਕੇ ਨਾਲ ਤੁਸੀਂ ਸਾਡੀ ਖੇਤੀ ਖਰਾਬ ਕਰੋਗੇ ਤੇ ਬਾਹਰ ਦੇ ਬੰਦਿਆਂ ਨੂੰ ਲਿਆ ਕੇ ਉੱਥੇ ਤੁਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰੋਗੇ, ਇਹ ਪੰਜਾਬੀ ਕਦੀ ਮੰਨਣਗੇ ਨਹੀਂ।
ਬਿਲਕੁਲ।
ਤੁਹਾਡੇ ਚੈਨਲ ਦੇ ਥਰੂ ਮੈਂ ਭਗਵੰਤ ਮਾਨ ਜੀ ਨੂੰ ਦਿਲੋਂ, ਇੱਕ ਪੰਜਾਬੀ ਹੋ ਕੇ ਮੈਂ ਬੜੀ ਇੱਜ਼ਤ ਕਰਨਾ, ਕਿਸੇ ਵੀ ਚੀਫ ਮਿਨਿਸਟਰ ਦੀ ਮੈਂ ਬਹੁਤ ਇੱਜ਼ਤ ਕਰਨਾ, ਉਹ ਐਵੇਂ ਨਹੀਂ ਉੱਥੋਂ ਤੱਕ ਪਹੁੰਚ ਗਏ।
ਜੀ ਜੀ, ਵੈਰੀ ਗੁੱਡ। ਜੀ।
ਮੈਂ ਦਿਲੋਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਜਿਹੜਾ ਇਹਨਾਂ ਦਾ ਸਿਸਟਮ ਹੈ ਨਾ, ਇਹਨੂੰ ਬੰਦ ਕਰ ਦੇਣ। ਅਗਰ ਕਿਸੇ ਨੇ ਕੋਈ ਆਪਣੀ ਕਾਲੋਨੀ ਬਣਾਉਣੀ ਹੈ, ਉਹਨਾਂ ਕੋਲ 14,000 ਕਾਲੋਨੀਜ਼ ਇੱਥੇ ਪਈਆਂ ਨੇ।
ਜੀ।
ਮੇਰੇ ਕੋਲ ਇੱਕ ਫਲੈਟ ਹੈਗਾ ਜ਼ੀਰਕਪੁਰ ਦੇ ਵਿੱਚ, ਉੱਥੇ 270 ਘਰ ਨੇ, 40 ਖਾਲੀ ਪਏ ਨੇ।
ਜੀ। ਜੀ।
ਐਡੀ ਸਾਡੇ ਕੋਲ ਅਕੋਮੋਡੇਸ਼ਨ ਖਾਲੀ ਪਈ ਹੋਈ ਹੈ, ਤੁਸੀਂ ਪਹਿਲੇ ਉਹਨੂੰ ਤੇ ਭਰਨ ਦਾ ਕੋਈ ਤਰੀਕਾ ਢੂੰਡੋ।
ਬਿਲਕੁਲ।
ਉਹਨਾਂ ਨੂੰ ਅਰਬਨਾਈਜ਼ ਕਰਕੇ ਉਹਨਾਂ ਨੂੰ ਮਿਊਨਿਸਪੈਲਿਟੀ ਚ ਲਓ, ਉਹਨਾਂ ਕੋਲੋਂ ਟੈਕਸ ਲਓ।
ਜੀ ਬਿਲਕੁਲ।
ਤੁਸੀਂ ਟੈਕਸ ਦੀ ਤੇ ਵਸੂਲੀ ਕਰਦੇ ਨਹੀਂ, ਟੈਕਸ ਲਓ, ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿਓ। ਤੁਸੀਂ ਜਿਹੜੀਆਂ ਤੁਹਾਡੀਆਂ 14,000 ਇਲੀਗਲ ਕਾਲੋਨੀਜ਼ ਨੇ, ਪਹਿਲੇ ਉਹਨਾਂ ਨੂੰ ਤੇ ਠੀਕ ਕਰ ਲਓ, ਉਹਨਾਂ ਨੂੰ ਤੇ ਆਪਟੀਮਾਈਜ਼ ਕਰ ਲਓ, ਫਿਰ ਅੱਗੇ ਸੋਚਾਂਗੇ।
ਜੀ ਬਿਲਕੁਲ। ਜੀ ਬਿਲਕੁਲ। ਹੁਣ ਤੁਸੀਂ ਗੱਲ ਕਰੀ ਇੱਕ ਮਾਨ ਸਾਹਿਬ ਦੀ ਗੱਲ ਕਰ ਰਹੇ ਹੋ। ਹੁਣ ਮਾਨ ਸਾਹਿਬ ਨੇ ਜਿਵੇਂ ਗੱਲ ਕਰ ਰਹੇ ਨੇ, ਇਸ ਟਾਈਮ ਸੈਸ਼ਨ ਚੱਲ ਰਿਹਾ, ਸੈਸ਼ਨ ਸਪੈਸ਼ਲ ਚਲਾਇਆ ਇਹਨਾਂ ਨੇ, ਇੱਕ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦਾ ਜਿਹੜਾ ਸੀ ਮਾਮਲਾ, ਉਹਦੇ ਬਿੱਲ ਬਾਰੇ ਲਿਆ ਰਹੇ ਨੇ ਬਿੱਲ, ਅੱਜ ਸ਼ਾਇਦ ਆ ਜਾਏਗਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕਿੰਨੇ ਕੁ ਬਿੱਲ ਬਣਾਓਗੇ, ਕੀ ਕੁਝ ਕਰੋਗੇ, ਕਿਸੇ ਨੂੰ ਤੁਸੀਂ ਉਮਰ ਕੈਦ ਦੇ ਦੋਗੇ, ਕਿਸੇ ਨੂੰ ਤੁਸੀਂ ਜੜ੍ਹ ਦੇ ਵਿੱਚ ਕਿਉਂ ਨਹੀਂ ਜਾਂਦੇ ਕਿ ਇਹ ਸੈਕਰੀਲੇਜ ਹੋਈ ਕਿਉਂ ਰਹੀ ਹੈ, ਇਹਨੂੰ ਅਸੀਂ ਰੋਕਣਾ ਕੀ ਹੈ?
ਜੀ। ਜੀ
ਇਹਨੂੰ ਰੋਕਣ ਦੇ ਵਾਸਤੇ ਗਵਰਨਮੈਂਟ ਨੇ SGPC ਦੇ ਨਾਲ ਮਿਲ ਕੇ ਕੋਈ ਇਨਫੋਰਮੇਸ਼ਨ ਕੈਂਪੇਨ ਦੀ ਪਹਿਲ ਕੀਤੀ ਹੈ? ਕੋਈ ਇੰਟੈਲੀਜੈਂਸ ਦੀ ਉਹਨਾਂ ਨੇ ਕੋਈ ਪਹਿਲ ਕੀਤੀ ਹੈ ਕਿ ਸਾਨੂੰ ਪਤਾ ਲੱਗੇ ਕਿ ਕੌਣ ਐਸੇ ਐਲੀਮੈਂਟਸ ਨੇ ਜੋ ਇਹਨੂੰ ਕਰਨਾ ਚਾਹੁੰਦੇ ਨੇ?
ਜੀ।
ਜਿਹੜੀ ਫੋਰਸੇਬਲ ਕਨਵਰਜਨ ਹੋ ਰਹੀ ਹੈ, ਬਿਨਾਂ ਵਜ੍ਹਾ ਦੇ ਤੁਹਾਡਾ ਮਿਸ ਇਨਫੋਰਮੇਸ਼ਨ ਦੇ ਕੇ ਧਰਮਾਂਤਰ ਹੋ ਰਿਹਾ ਹੈ, ਉਹਨੂੰ ਰੋਕਣ ਦੀ ਕਿਸੇ ਨੇ ਕੋਸ਼ਿਸ਼ ਕੀਤੀ?
ਜੀ।
ਮੈਂ ਇਹ ਨਹੀਂ ਕਹਿੰਦਾ ਕਿ ਬੰਦੇ ਨੂੰ ਕਨਵਰਟ ਨਹੀਂ ਕਰਨਾ ਚਾਹੀਦਾ, ਹਰ ਬੰਦਾ ਜਿਹੜੀ ਵੀ ਰਿਲੀਜਨ ਨੂੰ ਫੋਲੋ ਕਰਨਾ ਚਾਹੁੰਦਾ ਜ਼ਰੂਰ ਕਰੇ, ਪਰ ਮਿਸ ਇਨਫੋਰਮੇਸ਼ਨ ਦੇ ਕੇ ਪੈਂਟਾਕੋਸਟਲ ਚਰਚ ਦੇ ਨਾਲ ਤੁਹਾਡੀ ਉੱਥੇ ਉਹ ਹੋ ਰਹੀ ਹੈ, ਤੇ ਫਿਰ ਜਦੋਂ ਤੁਸੀਂ ਉਹ ਕਰਦੇ ਹੋ, ਜਦੋਂ ਕੋਈ ਇੱਥੇ ਟੈਨਸ਼ਨ ਫੈਲਾਉਂਦਾ ਹੈ, ਕਿਸੇ ਧਰਮ ਦੇ ਬਾਰੇ ਗਲਤ ਕਹਿੰਦਾ ਹੈ, ਤੇ ਫਿਰ ਕੋਈ ਕੁਝ ਗਲਤ ਵੀ ਕਰ ਵੀ ਦਿੰਦਾ।
ਬਿਲਕੁਲ। ਜੀ ਬਿਲਕੁਲ।
ਜਿਹੜੇ ਲੋਕਾਂ ਦੇ ਛੋਟੇ ਦਿਮਾਗ ਹੁੰਦੇ ਨੇ ਉਹ ਕਰ ਵੀ ਦਿੰਦੇ ਨੇ।
ਜੀ।
ਤੇ ਇਸ ਵਾਸਤੇ ਜ਼ਿਆਦਾ ਜ਼ਰੂਰੀ ਇਹਨਾਂ ਸਾਰੀਆਂ ਕੀ ਕਹਿੰਦੇ ਨੇ Whatever act and legislation ਲੈ ਕੇ ਆ ਰਹੇ ਹੋ। ਮੈਂ ਸੁਣਿਆ ਕਹਿ ਰਹੇ ਜੀ ਉਮਰ ਕੈਦ ਦੇ ਦੇਵਾਂਗੇ। ਹੈਂ, ਤੁਹਾਡੇ ਜੇਲ੍ਹ ਤੇ ਪਹਿਲੇ ਹੀ ਭਰੇ ਹੋਏ ਨੇ, ਹੋਰ ਕਿਸੇ ਅਮਲੀ ਨੂੰ ਜਿਹਨੇ ਗਲਤੀ ਕਰ ਦਿੱਤੀ, ਉਹਨੂੰ ਉਹਦੇ ਵਿੱਚ ਪਾ ਕੇ ਤੇ ਤੁਹਾਨੂੰ ਕੀ ਮਿਲ ਜਾਣਾ?
ਬਿਲਕੁਲ।
What are you going to get? So basically what you require, ਤੁਹਾਡੀ ਜਿਹੜੀ ਰਿਕੁਆਇਰਮੈਂਟ ਹੈ ਉਹ ਇਹ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰੋ, ਕੰਟੇਨ ਕਰੋ, ਲੋਕਾਂ ਨੂੰ ਸਿਖਾਓ।
ਜੀ ਬਿਲਕੁਲ।
ਹੈਂ, ਇੱਕ ਅਵੇਅਰਨੈਸ ਕ੍ਰੀਏਟ ਕਰੋ। ਗਵਰਨਮੈਂਟ ਦਾ ਕਿਸੇ ਇੰਸਟੀਟਿਊਸ਼ਨ ਦੇ ਨਾਲ ਲੱਗ ਕੇ ਇਹ ਕੰਮ ਹੁੰਦਾ ਹੈ।
ਬਿਲਕੁਲ ਸਰ। ਹੁਣ ਇੱਕ ਗੱਲ ਹੋਰ ਚੱਲ ਰਹੀ ਸੀ ਕਾਫੀ ਸਮੇਂ ਤੋਂ, ਜਿਵੇਂ ਮਜੀਠੀਆ ਸਾਹਿਬ ਨੂੰ ਜੇਲ੍ਹ 'ਚ ਰੱਖਿਆ ਉਹਨਾਂ ਨੇ, ਜਿਵੇਂ ਲੋਕਾਂ ਦੀ ਆਵਾਜ਼ ਆ, ਲੋਕੀ ਚਲੋ ਅਕਾਲੀ ਦਲ ਵੀ ਕਹਿ ਰਿਹਾ ਵੀ ਇਹਨਾਂ ਨੇ ਸਾਡੇ ਨਾਲ ਚੀਜ਼ ਦਾ ਮਾਨ ਸਾਹਿਬ ਨੇ ਗੁੱਸਾ ਕੱਢਿਆ, ਉਹ ਬੋਲ ਉਹਨਾਂ ਦੀ ਬੋਲੀ ਇੱਦਾਂ ਸੀ। ਉਹਨੂੰ ਤੁਸੀਂ ਕਿਹੜੇ ਐਂਗਲ ਨਾਲ ਦੇਖ ਰਹੇ ਹੋ ਜੀ?
ਦੇਖੋ ਜੀ, there has to be zero tolerance to drugs.
ਜੀ ਬਿਲਕੁਲ।
ਅਗਰ ਇਹ ਗਵਰਨਮੈਂਟ ਹੈ, ਸਰਕਾਰ ਹੈ, ਸਰਕਾਰ ਜਿਹੜੀ ਹੈ ਉਹ ਕਿਸੇ ਕਾਇਦੇ ਕਾਨੂੰਨ ਦੇ ਨਾਲ ਚੱਲਦੀ ਹੈ, ਕਿਸੇ ਤਰੀਕੇ ਨਾਲ ਚੱਲਦੀ ਹੈ। ਐਵੇਂ ਹੀ ਫੜ ਕੇ ਤੇ ਮਜੀਠੀਆ ਜੀ ਨੂੰ ਅੰਦਰ ਕਰ ਨਹੀਂ ਸਕਦੇ।
ਜੀ।
ਹਾਂ, ਮੈਨੂੰ ਇਸ ਕੇਸ ਦੇ ਬਾਰੇ ਬਿਲਕੁਲ ਕੁਝ ਪਤਾ ਨਹੀਂ, ਨਾ ਹੀ ਮੈਂ ਇਸ ਕੇਸ ਦੇ ਵਿੱਚ ਕੋਈ ਕਮੈਂਟ ਕਰਨਾ ਚਾਹੁੰਦਾ।
ਜੀ
ਮੈਂ ਇਹ ਕਹਿਣਾ ਕਿ ਕਿਸੇ ਬੰਦੇ ਦੇ ਨਾਲ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਤੇ ਅਗਰ ਕਿਸੇ ਦੇ ਖਿਲਾਫ ਕੋਈ ਸਬੂਤ ਹੈਗਾ ਤੇ ਉਹਨੂੰ ਉਹਦੀ ਜਸਟ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਉਹਦੇ ਨਾਲ ਕੋਈ ਐਸੀ ਕਾਰਵਾਈ ਹੋਣੀ ਚਾਹੀਦੀ ਹੈ ਜੋ ਕਿ ਇਹ ਡਰੱਗ ਦੇ ਮੈਨੇਸ ਦੇ ਵਾਸਤੇ ਕੰਮ ਦੀ ਹੋਏ।
ਬਿਲਕੁਲ।
ਪਰ ਅਗਰ at the end of it all ਇਹ ਉਹਨੂੰ ਪ੍ਰੂਵ ਨਹੀਂ ਕਰ ਸਕੇ, ਮਜੀਠੀਆ ਜੀ ਬਾਹਰ ਆ ਗਏ, ਕੋਰਟ ਦੇ ਵਿੱਚ ਇਹ ਗੱਲ ਉਹ ਪ੍ਰੂਵ ਨਹੀਂ ਕਰ ਸਕੇ, ਤੇ ਫਿਰ ਤੇ 100% ਇਹ ਪ੍ਰੂਵ ਹੋ ਜਾਏਗਾ ਕਿ ਇਹ ਵੈਂਡੇਟਾ ਹੈ।
ਜੀ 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 ਬਿਲਕੁਲ ਬਿਲਕੁਲ।
ਉਸ ਵੇਲੇ ਫਿਰ ਅਸੀਂ ਗੱਲ ਕਰਾਂਗੇ, ਫਿਰ ਤੁਸੀਂ ਮੈਨੂੰ ਬੁਲਾਇਓ।
ਜੀ
ਅਗਰ ਤੇ ਉਹ ਉਹਨਾਂ ਨੂੰ ਕੋਰਟ ਨੇ ਕਨਵਿਕਟ ਕਰ ਦਿੱਤਾ ਤੇ ਦੂਸਰੀ ਗੱਲ ਹੈ, ਅਗਰ ਨਹੀਂ ਕੀਤਾ ਤਾਂ 100% it is vendetta.
ਜੀ ਬਿਲਕੁਲ ਜੀ। ਇੱਕ ਗੱਲ ਹੋਰ ਸੀ ਇਹਦੇ ਨਾਲ, ਮੈਂ ਗੱਲ ਹੋਰ ਤੋਰ ਦਿੰਦਾ। ਜਿਵੇਂ ਪਿਛਲਾ ਕਾਫੀ ਮੈਨੂੰ ਲੱਗਦਾ ਹਫ਼ਤਾ 10 ਦਿਨ ਤੋਂ ਗੱਲ ਚੱਲ ਰਹੀ ਹੈ, ਮਾਨ ਸਾਹਿਬ ਥੋੜ੍ਹਾ ਮੋਦੀ ਸਾਹਿਬ ਦੇ ਪਿੱਛੇ ਉਹਨਾਂ ਨੂੰ ਥੋੜ੍ਹੀ ਉਹਨਾਂ ਦੀ ਸ਼ਬਦਾਵਲੀ ਹੈ ਥੋੜ੍ਹੀ ਹਲਕੀ ਲੱਗ ਰਹੀ ਹੈ, ਲੋਕਾਂ ਦੀ ਆਵਾਜ਼ ਜਿਵੇਂ ਕਹਿ ਰਿਹਾ ਕਿ ਬਾਹਰ ਜਾ ਰਹੇ ਨੇ, ਉਹ ਬਾਹਰ ਜਾ ਰਹੇ ਨੇ, ਚਲੋ ਮੋਦੀ ਸਾਹਿਬ ਆਪਣਾ ਦੇਸ਼ ਵਾਸਤੇ ਜਾ ਰਹੇ ਨੇ, ਕੋਈ ਆਪਣਾ ਬਿਜ਼ਨਸ ਵਪਾਰ ਵਾਸਤੇ ਜਾ ਰਹੇ ਨੇ, ਉਹਦੇ ਬੋਲੀ ਜਿਹੜੀ ਬੋਲ ਰਹੇ ਨੇ ਮਾਨ ਸਾਹਿਬ ਉਹਨਾਂ ਬਾਰੇ, ਉਹ ਤੁਹਾਨੂੰ ਕੀ ਲੱਗਦਾ?
ਮਾਨ ਸਾਹਿਬ ਖੁਦ ਬਾਹਰ ਨਹੀਂ ਸੀ ਗਏ? ਜਿੰਨੀ ਕੁ ਉਹਨਾਂ ਦੀ ਸ਼ਮਤਾ ਸੀ ਬਾਹਰ ਗਏ, ਸ਼ਰਾਬ ਪੀ ਕੇ ਫਿਰ ਜਹਾਜ਼ ਤੋਂ ਉਤਾਰੇ ਵੀ ਗਏ, ਸਾਰਿਆਂ ਨੂੰ ਪਤਾ ਹੈ।
ਜੀ ਜੀ
ਅਗਰ ਉਦੋਂ ਜ਼ਿਆਦਾ ਜਾ ਸਕਣਗੇ ਤੇ ਉਹ ਵੀ ਜਾਣਗੇ।
ਜੀ
ਜਦੋਂ ਜਾਂਦੇ ਨੇ, ਇਹਨਾਂ ਨੇ ਉਹ ਸਿੰਗਾਪੁਰ ਟੀਚਰ ਨਹੀਂ ਸੀ ਭੇਜੇ ਕਿ ਅਸੀਂ ਉਹਨਾਂ ਨੂੰ ਸਿਖਾਉਣ ਵਾਸਤੇ ਭੇਜ ਰਹੇ ਹਾਂ?
ਜੀ ਬਿਲਕੁਲ।
ਫਿਰ ਇਹ ਆਪਣਾ ਜਹਾਜ਼ ਲੈ ਕੇ ਕੇਜਰੀਵਾਲ ਜੀ ਨੂੰ ਬਿਠਾ ਕੇ ਕਦੀ ਗੁਜਰਾਤ ਤੇ ਕਦੀ ਬੰਗਲੌਰ ਤੇ ਕਦੀ ਕਿਤਰੇ ਜਾਂਦੇ ਰਹਿੰਦੇ ਨੇ, ਪੰਜਾਬ ਨੂੰ ਛੱਡ ਕੇ ਉਹ ਨਹੀਂ ਜਾਂਦੇ।
ਜੀ
ਪਹਿਲੇ ਆਪਣੇ ਵੱਲ ਦੇਖ ਲੈਣਾ ਚਾਹੀਦਾ, ਫਿਰ ਦੂਸਰੇ ਦੀ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ
ਹੈਂ, ਮੋਦੀ ਸਾਹਿਬ ਨੂੰ ਦੇਸ਼ ਨੇ ਇੱਕ ਮੈਂਡੇਟ ਦਿੱਤਾ ਹੋਇਆ, ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਹੈਗੇ ਨੇ, ਉਹਨਾਂ ਨੇ ਜਿਹੜਾ ਕੰਮ ਕਰਨਾ ਉਹਨਾਂ ਨੇ ਕਰਨਾ।
ਬਿਲਕੁਲ ਜੀ। ਜੀ
ਹੁਣ ਉਹ ਕੋਈ ਖਾਸ ਉਹ ਉਹਨਾਂ ਦੇਸ਼ਾਂ ਦੇ ਵਿੱਚ ਸਪੈਸ਼ਲ ਨਹੀਂ ਗਏ। ਕਿਤਰੇ ਮੈਂ ਪੜ੍ਹਿਆ ਸੀਗਾ 8 ਦਿਨ ਦੇ ਵਿੱਚ 6 ਵਾਰ ਉਹਨਾਂ ਨੇ ਫਲਾਈਟ ਫੜੀ ਹੈ, ਹਾਂ, ਤੇ 2 ਰਾਤਾਂ ਜਹਾਜ਼ 'ਚ ਕੱਟੀਆਂ ਨੇ।
ਜੀ ਜੀ ਬਿਲਕੁਲ ਸਹੀ ਗੱਲ ਹੈ ਜੀ।
ਹੈਂ, ਉਹਨਾਂ ਨੇ ਬ੍ਰਿਕਸ ਦੇ ਵਿੱਚ ਜਾਣਾ ਸੀਗਾ, ਉਹਦੇ ਨਾਲ ਉਹਨਾਂ ਨੇ 4-5 ਹੋਰ ਦੇਸ਼ ਕਰ ਦਿੱਤੇ।
ਹੂੰ
ਤੁਸੀਂ ਦੇਖੋ ਕਿ ਉਹਨਾਂ ਨੇ ਕਿੰਨਾ ਪੈਸਾ ਬਚਾਇਆ ਸਾਡੇ ਇਕਨੋਮੀ ਦਾ, ਕਿ ਇੱਕ ਜਗ੍ਹਾ ਜਾ ਰਹੇ ਸੀਗੇ, ਇੱਕ ਜਗ੍ਹਾ ਜਾਣ ਦੀ ਜਗ੍ਹਾ 6 ਜਗ੍ਹਾ ਚਲੇ ਗਏ, ਆਪਣੇ ਆਪ ਨੂੰ ਤੰਗ ਕੀਤਾ, ਦੋ ਰਾਤਾਂ ਜਹਾਜ਼ ਦੇ ਵਿੱਚ ਕੱਟੀਆਂ, ਹਰ ਜਗ੍ਹਾ ਜਾਂਦੇ ਸੀ, ਉਤਰਦੇ ਸੀ ਕਰਕੇ ਫਿਰ ਜਹਾਜ਼ 'ਚ ਬਹਿ ਕੇ ਦੂਸਰੀ ਜਗ੍ਹਾ 'ਚ ਜਾ ਜਾਂਦੇ, ਨਾਲ ਨਾਲ ਤੇ ਜਗ੍ਹਾ ਹੈਗੀਆਂ ਨੇ।
ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਯਾਰ ਆਪਣਾ ਕੰਮ ਸੰਭਾਲੋ, ਦੇਸ਼ ਦੇ ਉੱਤੇ ਐਦਾਂ ਦੀਆਂ ਟਿੱਪਣੀਆਂ ਕਰਨੀਆਂ, ਇਹ ਕੋਈ ਕਾਮੇਡੀ ਸਰਕਸ ਤੇ ਚੱਲ ਨਹੀਂ ਨਾ ਰਿਹਾ।
ਬਿਲਕੁਲ ਸਰ, ਬਿਲਕੁਲ।
ਹੈਂ? ਤੁਸੀਂ ਐਸੀਆਂ ਗੱਲਾਂ ਕਹਿੰਦੇ ਹੋ, ਸਾਡੀ ਛਵੀ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਬੜੀ ਖਰਾਬ ਹੁੰਦੀ ਹੈ।
ਆਹੀ ਗੱਲ।
ਮੈਂ ਤੁਹਾਨੂੰ ਕੀ ਕਿਹਾ ਹੁਣੇ? ਮੈਂ ਤੁਹਾਨੂੰ ਕਿਹਾ ਨਾ ਕਿ ਮਹਿਮਾਨ ਸਾਹਿਬ ਦੀ ਬਹੁਤ ਇੱਜ਼ਤ ਕਰਨਾ। ਇਹ ਹੁੰਦੀ ਹੈ ਇੱਕ ਤਰ੍ਹਾਂ ਦੀ ਸਫਿਸਟੀਕੇਸ਼ਨ। ਇਹ ਹੁੰਦੀ ਹੈ ਰਾਜਨੀਤੀ। ਹੈ, ਮੈਂ ਤੇ ਨਹੀਂ ਨਾ ਕਿਹਾ ਕਿ ਮਾਨ ਸਾਹਿਬ ਗਲਤ ਨੇ। ਮੈਂ ਤੁਹਾਨੂੰ ਕਿਹਾ ਕਿ ਮੈਂ ਬੜੀ ਇੱਜ਼ਤ ਕਰਨਾ, ਸਾਡੇ ਚੀਫ ਮਿਨਿਸਟਰ ਹੈਗੇ ਤੇ ਉਹ ਉਹਨਾਂ ਦੇ ਪ੍ਰਾਈਮ ਮਿਨਿਸਟਰ ਹੈਗੇ ਨੇ।
ਜੀ, ਬਿਲਕੁਲ। ਬਿਲਕੁਲ, ਕਰਨੀ
ਜੋ ਉਹਨਾਂ ਨੇ ਕੀਤਾ ਹੈ, ਜੋ ਉਹਨਾਂ ਨੇ ਕਿਹਾ ਹੈ, ਉਹ ਨਿੰਦਣਯੋਗ ਹੈ।
Very good. ਇੱਕ ਸਰ, ਹੁਣ ਆਪਾਂ ਇਹ ਦੇਖ ਰਹੇ ਹਾਂ 2027 ਆ ਰਿਹਾ, ਕੀ ਬੀਜੇਪੀ ਅਕਾਲੀ ਦਲ ਨਾਲ ਗੱਠਜੋੜ ਕਰੇਗੀ? ਕੀ 2027 ਦੇ ਵਿੱਚ ਬੀਜੇਪੀ ਇਕੱਲੀ ਚੋਣ ਲੜੇਗੀ? ਤੇ ਜਿਸ ਤਰ੍ਹਾਂ ਹੁਣ ਆਪਣੇ ਅਸ਼ਵਨੀ ਸ਼ਰਮਾ ਜੀ ਦੁਬਾਰਾ ਫਿਰ ਪੰਜਾਬ ਦੇ ਬੀਜੇਪੀ ਦੇ ਪ੍ਰਧਾਨ ਬਣਾਏ ਨੇ, ਇਹ ਚੀਜ਼ਾਂ ਨੂੰ ਦੇਖ ਕੇ ਤੁਸੀਂ ਕੀ ਸੋਚ ਆ ਤੁਹਾਡੀ?
ਦੇਖੋ ਜੀ, ਅਸੀਂ ਇੱਕ ਬਹੁਤ ਡਿਸਪਲਿਨਡ ਪਾਰਟੀ ਹੈਗੇ ਆ ਤੇ ਮੇਰੀ ਪਰਸਨਲ ਆਦਤ ਹੈਗੀ ਹੈ ਕਿ ਮੈਂ ਕਿਸੇ ਚੀਜ਼ ਦੇ ਵਿੱਚ ਸਪੈਕੂਲੇਸ਼ਨ ਨਹੀਂ ਕਰਦਾ। ਇਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ, ਬੀਜੇਪੀ ਦੇ ਵਿੱਚ ਗੱਠ ਜੋੜ ਕਰਨਾ ਹੈ ਕਿ ਨਹੀਂ ਕਰਨਾ, ਇਹ ਹਾਈ ਕਮਾਂਡ ਡਿਸਾਈਡ ਕਰਦੀ ਹੈ।
ਬਿਲਕੁਲ ਜੀ।
ਇਹ ਸਾਡੇ ਹੱਥ 'ਚ ਹੈ ਹੀ ਨਹੀਂ। ਨਾ ਮੇਰੇ ਹੱਥ 'ਚ ਹੈ, ਅਸ਼ਵਨੀ ਸ਼ਰਮਾ ਜੀ ਦੇ ਹੱਥ 'ਚ ਵੀ ਹੈ ਨਹੀਂ। ਠੀਕ ਹੈ, ਇਹਦੀ ਜਿਹੜੀ ਡਿਸੀਜਨ ਹੈ, ਇਹ ਸਟ੍ਰੈਟੇਜਿਕ ਡਿਸੀਜਨ ਹੈ ਜੋ ਕਿ ਹਾਇਰ ਕਮਾਂਡ ਲੈਂਦੀ ਹੈ। ਹਾਇਰ ਕਮਾਂਡ 'ਚ ਵੀ ਪਾਰਲੀਮੈਂਟਰੀ ਬੋਰਡ ਤੇ ਉੱਤੇ ਉੱਤੇ ਹੀ ਇਹ ਗੱਲਾਂ ਹੁੰਦੀਆਂ ਨੇ। ਹੈਂ? ਅਸੀਂ ਇਹ ਜਾਣਦੇ ਹਾਂ ਕਿ ਸਾਡਾ ਕੀ ਮਕਸਦ ਹੈ। ਪਿਛਲੇ 2-3 ਸਾਲਾਂ ਤੋਂ, 4 ਸਾਲਾਂ, ਜਿੰਨੀ ਦੇਰ ਹੋ ਗਈ ਮੈਨੂੰ ਬੀਜੇਪੀ ਚ ਆਏ ਹੋਏ, ਅਸੀਂ ਬਹੁਤ ਜ਼ੋਰ, ਬਹੁਤ ਮਿਹਨਤ ਕਰਕੇ, ਕੜੀ ਮਿਹਨਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੈਨ ਪੰਜਾਬ ਆਪਣਾ ਇੱਕ ਫੁੱਟਪ੍ਰਿੰਟ ਬਣਾਉਣ ਤੇ ਲੱਗੇ ਹੋਏ ਆ ਤੇ ਜਿਹੜਾ ਅਸੀਂ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ 'ਚ ਸਾਨੂੰ ਬਹੁਤ ਜ਼ਿਆਦਾ ਇਸ ਵੇਲੇ ਸਕਸੈਸ ਵੀ ਮਿਲੀ ਹੈ। ਜਿੱਥੇ ਬੀਜੇਪੀ ਕਿਸੇ ਜਿਹੜੀ ਜਿਹੜੀ ਜਗ੍ਹਾ 'ਚ ਨਾਂ ਨਿਸ਼ਾਨ ਨਹੀਂ ਸੀ ਹੁੰਦਾ ਬੀਜੇਪੀ, ਉੱਥੇ ਸਾਡੇ ਕਾਰਜਕਰਤਾ ਕੰਮ ਕਰ ਰਹੇ ਨੇ, ਲੋਕਾਂ ਦੇ ਨਾਲ ਸੰਪਰਕ 'ਚ ਨੇ। ਸੋ ਜੋ ਸਾਡਾ ਕੰਮ ਹੈ, ਅਸੀਂ ਕਰੀ ਜਾ ਰਹੇ ਹਾਂ ਕਿ ਅਸੀਂ ਇਲੈਕਸ਼ਨ ਜਿਹੜੀ ਹੈ ਉਹ ਇੰਡੀਪੈਂਡੈਂਟਲੀ ਲੜਨੀ ਹੈ ਤੇ ਬਾਕੀ ਜਦੋਂ ਉਸ ਟਾਈਮ ਦੇ ਉੱਤੇ ਕੋਈ ਸਟ੍ਰੈਟੇਜਿਕ ਡਿਸੀਜਨ ਹੁੰਦੀ ਹੈ, ਉਹਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।
ਸਮੇਂ ਦੇ ਨਾਲ ਚੱਲੇਗਾ। ਇੱਕ ਆਮ ਦੇਖ ਰਹੇ ਹਾਂ ਜੀ, ਹਰ ਪਾਰਟੀ 'ਚ ਹੁੰਦੀ ਹੈ ਵੈਸੇ ਧੜੇਬੰਦੀ, ਕਾਂਗਰਸ ਦੇ ਵਿੱਚ ਵੀ ਇਸ ਟਾਈਮ ਥੋੜ੍ਹੀ ਚੱਲ ਰਹੀ ਹੈ ਧੜੇਬੰਦੀ। ਕਾਂਗਰਸ ਵੀ ਅਗਰੈਸਿਵ ਹੋਈ ਪਈ ਇਸ ਟਾਈਮ ਕਾਫੀ, ਉਹਨਾਂ ਨੇ ਲਾਇਆ ਪਿਆ ਵੀ ਚਲੋ ਵਿਧਾਨ ਸਭਾ 'ਚ ਆਪੋਜੀਸ਼ਨ ਪਾਰਟੀ ਆ ਉਹ, ਬੀਜੇਪੀ ਆਪਣੀ ਨਹੀਂ ਹੈ ਇਸ ਟਾਈਮ। ਲੇਕਿਨ ਜਿਸ ਤਰ੍ਹਾਂ ਕਾਂਗਰਸ 'ਚ ਥੋੜ੍ਹੀ ਆਪ 'ਚ ਗੁੱਟਬੰਦੀ ਹੈ, ਕਿਆ ਬੀਜੇਪੀ 'ਚ ਵੀ ਪੰਜਾਬ 'ਚ ਆਪ 'ਚ ਗੁੱਟਬੰਦੀ ਹੈ?
ਹੋਣੀ ਚਾਹੀਦੀ ਹੈ।
ਜਿਸ ਪਾਰਟੀ ਦੇ ਵਿੱਚ ਇਨਸਾਨ ਦੀ ਇੰਡੀਪੈਂਡੈਂਟ ਵਿਊ ਨਹੀਂ ਹੈ, ਜਿਸ ਪਾਰਟੀ ਦੇ ਵਿੱਚ ਇਨਸਾਨ ਨੂੰ ਇਹ ਉਹਦੇ ਕੋਲ ਆਪਸ਼ਨ ਹੀ ਨਹੀਂ ਹੈ ਕਿ ਉਹ ਆਪਣੀ ਗੱਲ ਨੂੰ ਰੱਖ ਸਕੇ।
ਜੀ। ਜੀ।
ਸਾਰੇ ਬੰਦੇ ਜਿਹੜੇ ਨੇ ਹਰ ਚੀਜ਼ ਨੂੰ ਤੇ ਸਹਿਮਤ ਨਹੀਂ ਨਾ ਹੋ ਸਕਦੇ।
ਜੀ।
ਆਪਸ ਦੇ ਵਿੱਚ ਡਿਸਕਸ਼ਨ ਕਰਕੇ ਗੱਲ ਇਹ ਹੁੰਦੀ ਹੈ ਕਿ ਜਦੋਂ ਨਿਰਣੇ ਹੋ ਗਿਆ, ਉਸ ਨਿਰਣੇ ਨੂੰ ਕਿਹੜੇ ਤਰੀਕੇ ਨਾਲ ਅਪਲਾਈ ਕੀਤਾ ਜਾ ਰਿਹਾ ਹੈ। ਜਦੋਂ ਤੱਕ ਨਿਰਣੇ ਨਹੀਂ ਹੋਇਆ, ਉਹਦੇ ਉੱਤੇ ਗੱਲਬਾਤ ਤੇ ਹੋਏਗੀ ਹੋਏਗੀ। ਸੋ ਪਰ ਇੱਥੇ ਵੀ ਲੋਕਾਂ ਦੇ ਆਪਣੇ ਡਿਫਰੈਂਟ ਓਪੀਨੀਅਨਸ ਨੇ।
ਜੀ।
ਪੋਲਿਟਿਕਸ ਦੇ ਵਿੱਚ ਜਦੋਂ ਤੁਹਾਡੀ ਓਪੀਨੀਅਨ ਹੁੰਦੇ ਨੇ ਤੇ ਤੁਸੀਂ ਚਾਰ ਬੰਦੇ ਆਪਣੇ ਨਾਲ ਲੈ ਕੇ ਜ਼ਰੂਰ ਚੱਲਦੇ ਹੋ ਕਿ ਸਿਰਫ ਮੈਂ ਹੀ ਨਹੀਂ ਇਹ ਸੋਚਦਾ, ਇਹ ਵੀ ਸੋਚਦਾ ਹੈ।
ਜੀ।
ਸੋ ਉਹ ਜੋ ਗੱਲਾਂ ਇੱਕ ਨਾਰਮਲ ਪਾਰਟੀ 'ਚ ਹੁੰਦੀਆਂ ਨੇ, ਉਹ ਸਾਡੇ 'ਚ ਹੁੰਦੀਆਂ ਨੇ। ਸਾਡੇ 'ਚ ਡਿਸਪਲਿਨ ਥੋੜ੍ਹਾ ਜ਼ਿਆਦਾ ਹੈ।
ਜੀ।
ਅਸੀਂ ਉਹ ਗੱਲਾਂ ਮੀਡੀਆ ਦੇ ਵਿੱਚ ਜਾ ਕੇ ਨਹੀਂ ਕਰਦੇ, ਅਸੀਂ ਆਪਸ ਦੇ ਵਿੱਚ ਡਿਸਕਸ਼ਨ ਕਰ ਲੈਂਦੇ ਹਾਂ ਤੇ ਫਿਰ ਇੱਕ ਵਾਰ ਜਦੋਂ ਸਾਨੂੰ ਹੁਕਮ ਮਿਲ ਜਾਂਦਾ ਹੈ ਕਿ ਤੁਸੀਂ ਇਹ ਕੰਮ ਕਰਨੀ ਹੈ, ਉਹਦੇ ਬਾਅਦ ਫਿਰ ਅਸੀਂ ਇਹ ਇੱਕ ਐਸੀ ਪਾਰਟੀ ਹੈ ਦਲਜੀਤ ਜੀ, ਜਿਹਦੇ ਵਿੱਚ ਕੋਈ ਇਸ ਪਾਰਟੀ ਨੂੰ ਛੱਡ ਕੇ ਥੋੜ੍ਹੀ ਕਿਤੇ ਨਹੀਂ ਜਾਂਦਾ।
ਬਿਲਕੁਲ। ਜੀ ਬਿਲਕੁਲ।
ਇਹ ਤੇ ਤੁਸੀਂ ਦੇਖਿਆ ਹੀ ਹੋਏਗਾ।
ਜੀ ਬਿਲਕੁਲ।
ਹਾਂ, ਤੇ ਇੱਥੇ ਇੱਕ ਦੇ ਨਾਲ ਮੇਰੀ ਕਿਸੇ ਨਾਲ ਗੱਲ ਹੋ ਰਹੀ ਸੀ, ਉਹੀ ਜਿਹੜੀ ਤੁਸੀਂ ਕਰ ਰਹੇ ਹੋ ਗਠਬੰਧਨ ਦੀ, ਗੱਠਜੋੜ ਦੀ, ਕਿ ਯਾਰ ਇਹ ਹੋ ਗਿਆ, ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਨਹੀਂ।
ਬਿਲਕੁਲ, ਡਿਸਪਲਿਨ ਪਾਰਟੀ ਦੇਖਿਆ ਜੀ।
ਫਿਰ ਤੁਸੀਂ ਕੀ ਕਹਿੰਦੇ, ਕਰੀਏ ਕੀ, ਰਹਿਣਾ ਤੇ ਇੱਥੇ ਹੀ ਹੈ।
ਜੀ। ਜੀ।
This is the attitude.
ਜੀ।
At the end of it all ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਸਾਰਿਆਂ ਨੇ ਕਿੱਥੇ ਰਹਿਣਾ, ਬੀਜੇਪੀ 'ਚ ਹੀ ਰਹਿਣਾ।
ਬਿਲਕੁਲ।
ਬੀਜੇਪੀ ਆਏ ਕਿ ਨਾ ਆਏ, ਬਣੇ ਕਿ ਨਾ ਬਣੇ, ਜੋ ਮਰਜ਼ੀ ਹੈ, ਅਗਰ ਸੱਤਾ 'ਚ ਆ ਗਈ ਤੇ ਅਸੀਂ ਪੰਜਾਬ ਦਾ ਹਿੱਤ ਦਾ ਕੰਮ ਕਰਾਂਗੇ, ਨਹੀਂ ਆਈ ਫੇਰ ਵੀ ਅਸੀਂ ਪੰਜਾਬ ਦੇ ਹਿੱਤ ਦਾ ਕੰਮ ਕਰਾਂਗੇ। ਇਹ ਸਾਡੀ ਐਟੀਟਿਊਡ ਹੈ।
Very good. ਹੁਣ ਇੱਕ ਜਾਂਦੇ ਜਾਂਦੇ ਜੀ ਇੱਕ ਸਵਾਲ ਦਾ ਜਵਾਬ ਇਹ ਵੀ ਦੇਈਓ, ਨਸ਼ਿਆਂ ਵਿਰੁੱਧ ਇਸ ਟਾਈਮ ਪੰਜਾਬ ਸਰਕਾਰ ਬੜੀ ਪੱਬਾ ਭਾਰ ਹੋਈ ਪਈ ਹੈ।
ਦੁਬਾਰਾ ਕਹੋ।
ਨਸ਼ਿਆਂ ਵਿਰੁੱਧ, ਜਿਹੜੇ ਨਸ਼ੇ ਕਹਿੰਦੇ ਨਸ਼ਾ ਚੱਲ ਰਿਹਾ ਉਹਦੇ ਵਿਰੁੱਧ ਹੋਵੇ ਕਿ ਹਾਂ ਵੀ ਨਸ਼ਾ ਅਸੀਂ ਖਤਮ ਕਰ ਦੇਣਾ, ਨਸ਼ਾ ਅਸੀਂ ਖਤਮ ਕਰ ਦੇਣਾ।
ਹਾਂਜੀ ਜੀ ਜੀ,
ਇਹ ਕਿਆ ਜਿਵੇਂ ਛੋਟੇ ਘਰਾਂ 'ਚ, ਛੋਟੇ ਪਰਿਵਾਰਾਂ 'ਚ ਜਾਂ ਛੋਟੇ ਜਿਹੜੇ ਹੁੰਦੇ ਨੇ ਆਪਾਂ ਛੋਟੇ ਖੂਹ ਦੇ ਡੱਡੂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਦੇ ਘਰ ਢਾਹ ਰਹੇ ਨੇ ਜਾਂ ਕੁਝ ਹੋਰ ਢਾਹ ਰਹੇ ਨੇ, ਇਹ ਕੀ ਜਾਇਜ਼ ਹੈ ਜਾਂ ਨਜਾਇਜ਼ ਹੈ ਜੀ?
ਬਿਲਕੁਲ ਨਜਾਇਜ਼ ਹੈ। ਦੇਖੋ, ਨਸ਼ਾ ਜਿਹੜੇ ਬੰਦੇ ਨੇ, ਹਰ ਜਗ੍ਹਾ ਦੇ ਵਿੱਚ ਕ੍ਰਿਮੀਨਲ ਐਲੀਮੈਂਟਸ ਆ ਜਾਂਦੇ ਨੇ, ਕ੍ਰਿਮੀਨਲ ਐਲੀਮੈਂਟਸ ਆ ਜਾਂਦੇ ਨੇ। ਕਈ ਤੇ ਪਰਿਵਾਰੀ ਕ੍ਰਿਮੀਨਲ ਹੁੰਦੇ ਨੇ, ਕਈ ਹੁੰਦੇ ਨੇ ਉਹਨਾਂ ਦੇ ਘਰ ਦੇ ਵਿੱਚ ਇੱਕ ਬੰਦਾ ਜਾਂ ਦੋ ਬੰਦੇ ਕ੍ਰਿਮੀਨਲ ਹੁੰਦੇ ਨੇ।
ਜੀ। ਜੀ।
ਹਾਂ, ਤੇ ਜਿਹੜਾ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਕ੍ਰਿਮੀਨਲ ਹੈਗਾ ਤੇ ਉਹਨੇ ਤੁਸੀਂ ਉਹਦਾ ਪੂਰਾ ਘਰ ਹੀ ਢਾਹ ਤਾ ਤੇ ਦੂਸਰਿਆਂ ਦਾ ਕੀ ਕਸੂਰ ਸੀਗਾ? ਉਹ ਤੇ ਪਹਿਲੇ ਹੀ ਵਿਚਾਰੇ ਉਸ ਬੰਦੇ ਦੇ ਕਾਰਨਾਮਿਆਂ ਕੋਲੋਂ ਦੁਖੀ ਚੱਲ ਰਹੇ ਨੇ।
ਜੀ।
ਹੈਂ, ਰੋਜ਼ ਦਿਹਾੜੀ ਪੁਲਿਸ ਦੇ ਚੱਕਰ ਕੱਟਣੇ ਪੈਂਦੇ ਨੇ, ਕਿੱਥੇ ਹੈ, ਕੀ ਹੈ।
ਜੀ।
ਸੋ ਇਹਨਾਂ ਤਰੀਕਾਂ ਦੇ ਨਾਲ ਨਸ਼ੇ ਜਿਹੜੇ ਨੇ ਇਹ ਬੰਦ ਨਹੀਂ ਹੁੰਦੇ। ਨਸ਼ਾ ਬੰਦ ਕਰਨ ਵਾਸਤੇ ਹੁਣ ਮਾਨ ਸਰਕਾਰ ਇਹ ਮੰਨਦੀ ਨਹੀਂ ਹੈ, ਸੈਂਟਰ ਕੋਲੋਂ ਮਾਨ ਸਰਕਾਰ ਨੂੰ ਬਹੁਤ ਹੈਲਪ ਆ ਰਹੀ ਹੈ।
ਜੀ।
ਉਹ ਉਹਨਾਂ ਦਾ ਜਿਹੜਾ ਉਹ ਨੈਸ਼ਨਲ ਡਰੱਗ ਅਬਿਊਜ਼ ਸੈਂਟਰਸ ਹੈਗੇ ਨੇ ਤੇ ਉਹਨਾਂ ਦੀ ਜਿਹੜੀ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹ ਇੱਥੇ ਬੜੀਆਂ ਐਕਟਿਵ ਨੇ।
BSF ਨੂੰ ਇੱਕ ਸਪੈਸ਼ਲ ਪਾਵਰ ਦਿੱਤੀ ਗਈ ਹੈ ਇੱਥੇ ਕਿ ਉਹ ਆਪਣੀ ਸੀਮਾ ਸੁਰੱਖਿਆ ਦੇ ਨਾਲ ਨਾਲ ਡਰੱਗਸ ਦੇ ਉੱਤੇ ਵੀ ਇੰਟਰਫੇਅਰ ਕਰ ਸਕਦੀ ਹੈ। BSF ਦਾ ਮਲਟੀ ਏਜੰਸੀ ਸੈਂਟਰ ਬਣਿਆ ਹੋਇਆ ਹੈ। ਇਹਨਾਂ ਚੀਜ਼ਾਂ ਦੀ ਤੇ ਗੱਲ ਮਾਨ ਸਾਹਿਬ ਕਰਦੇ ਨਹੀਂ। ਤੇ ਵਿਲ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਅਲਟੀਮੇਟਲੀ ਜਿਹੜਾ ਕੰਮ ਹੁੰਦਾ ਹੈ ਨਾ, ਐਸੀਆਂ ਗੱਲਾਂ ਦਾ ਕੰਮ ਉਹ ਸਿਵਲ ਸੁਸਾਇਟੀ ਤੇ ਗਵਰਨਮੈਂਟ ਇਕੱਠੇ ਮਿਲ ਕੇ ਕਰਦੇ ਨੇ।
ਬਿਲਕੁਲ।
ਕੋਈ ਰੋਲ ਮਾਡਲਸ ਹੋਣੇ ਚਾਹੀਦੇ ਨੇ, ਕੋਈ ਉਹਦੀ ਗੱਲਬਾਤ ਹੋਣੀ ਚਾਹੀਦੀ ਹੈ। ਆਮ ਆਦਮੀ ਪਾਰਟੀ ਦੀ ਪ੍ਰੋਬਲਮ ਇਹ ਹੈ ਕਿ ਉਹ ਇਹ ਚਾਹੁੰਦੀ ਹੈ ਕਿ ਅਸੀਂ ਇਹ ਕਹੀਏ ਕਿ ਇਹ ਕੰਮ ਅਸੀਂ ਇਕੱਲੇ ਕੀਤਾ। ਇਹ ਕੰਮ ਇਕੱਲੇ ਹੋ ਨਹੀਂ ਸਕਦਾ।
ਇਹ ਰਲ ਮਿਲ ਕੇ
ਉਹ ਕਰ ਵੀ ਨਹੀਂ ਰਹੇ। ਸੈਂਟਰਲ ਗਵਰਨਮੈਂਟ ਉਹਨਾਂ ਦੀ ਮਦਦ ਕਰ ਰਹੀ ਹੈ। ਮੈਂ ਤੇ ਉਹਨਾਂ ਨੂੰ ਇਹ ਕਵਾਂਗਾ ਕਿ ਤੁਸੀਂ ਬਾਕੀਆਂ ਦੀ ਵੀ, ਸਿਵਲ ਸੁਸਾਇਟੀ ਦੀ ਵੀ ਮਦਦ ਲਓ, ਇੱਕ ਆਲ ਪਾਰਟੀ ਕਾਨਫਰੰਸ ਕਰੋ, ਪੁੱਛੋ ਦੂਸਰਿਆਂ ਨੂੰ ਕਿ ਉਹ ਕਿੰਨਾ ਯੋਗਦਾਨ ਦੇਣਾ ਚਾਹੁੰਦੇ ਨੇ। ਚਾਰ ਸੰਸਥਾਵਾਂ ਤੇ ਮੇਰੇ ਕੋਲ ਹੈਗੀਆਂ ਨੇ, ਅਸੀਂ ਉਹਨਾਂ ਨੂੰ ਨਾਲ ਜੋੜੀਏ। ਕੋਈ ਰੋਲ ਮਾਡਲ ਹੁੰਦੇ ਨੇ, ਕੋਈ ਵੱਡੇ ਹੁੰਦੇ ਨੇ, ਕੋਈ ਗ੍ਰੰਥੀ ਹੁੰਦੇ ਨੇ, ਕੋਈ ਰਿਲੀਜੀਅਸ ਟੀਚਰਸ ਹੁੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਚੱਲੋ, ਫਿਰ ਜਾ ਕੇ ਕਿਤਰੇ ਡਰੱਗ ਦਾ ਪ੍ਰੋਬਲਮ ਜਿਹੜਾ ਹੈ ਇਹ ਜੜ੍ਹ ਤੋਂ ਨਿਕਲੇਗਾ, ਅਦਰਵਾਈਜ਼ ਇਹ ਬਾਰ-ਬਾਰ ਉੱਤੇ ਆਉਂਦਾ ਰਹੇਗਾ।
Very good. ਸੋ ਦਰਸ਼ਕੋ, ਦੇਖੋ ਕਿਸ ਤਰ੍ਹਾਂ ਸਰ ਜੀ ਨੇ ਆਪਣੇ, ਸਰਦਾਰ JaibansSingh ਨੇ ਆਪਣੇ ਬਹੁਤ ਵਿਸਤਾਰ ਨਾਲ, ਬਰੀਕੀ ਨਾਲ ਸਾਰੀਆਂ ਗੱਲਾਂ ਰੱਖੀਆਂ ਆਪਣੀਆਂ, ਜੋ ਸਵਾਲ ਪੁੱਛਣ ਦਾ ਜਵਾਬ ਦਿੱਤੇ। ਸੋ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਬਹੁਤ ਮਜ਼ਾ ਆਇਆ ਤੁਹਾਡੇ ਨਾਲ ਇੰਟਰਵਿਊ ਕਰਾ ਕੇ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।